ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਇੱਕ ਛੋਟੀ ਜਿਹੀ ਕਹਾਣੀ ਹੈ ਕਿ ਗਲਤ ਸਲਾਹ ਦੇਣ ਦਾ ਨਤੀਜਾ। ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਸਨੇ ਦੋ ਜਾਨਵਰ ਪਾਲੇ ਹੋਏ ਸੀ, ਇੱਕ ਖੋਤਾ ਤੇ ਇੱਕ ਬੱਕਰਾ। ਖੋਤਾ ਬਹੁਤ ਮਿਹਨਤੀ ਸੀ। ਹਰ ਰੋਜ਼ ਖੇਤਾਂ ਤੋਂ ਮੰਡੀ ਤੱਕ ਭਾਰ ਚੁੱਕਦਾ ਸੀ। ਚਾਹੇ ਤਿੱਖੀ ਧੁੱਪ ਹੋਵੇ, ਤੇਜ਼ ਮੀਂਹ, ਹਨੇਰੀ, ਕੁਛ ਵੀ ਹੋਵੇ, ਬਿਨਾਂ ਕਿਸੇ ਸ਼ਿਕਾਇਤ ਦੇ ਖੋਤਾ ਆਪਣੇ ਮਾਲਕ ਦੀ ਸੇਵਾ ਕਰਦਾ ਸੀ। ਖੋਤੇ ਦੀ ਮਿਹਨਤ ਵੇਖ ਕੇ ਕਿਸਾਨ ਉਸ ਨੂੰ ਵਧੀਆ ਚਾਰਾ, ਘਾਹ, ਪਾਣੀ ਅਤੇ ਕਈ ਵਾਰ ਗੁੜ ਵਗੈਰਾ ਵੀ ਦੇ ਦਿੰਦਾ। ਇਹ ਸਭ ਵੇਖ ਕੇ ਬੱਕਰੇ ਦੇ ਮਨ ਵਿੱਚ ਈਰਖਾ ਪੈਦਾ ਹੋਈ। ਬੱਕਰਾ ਸੋਚਦਾ ਕਿ ਮੈਂ ਤਾਂ ਸਾਰਾ ਦਿਨ ਖੁੱਲ੍ਹੇ ਵਿੱਚ ਘੁੰਮਦਾ, ਖੇਡਦਾ, ਮੈਨੂੰ ਕਦੇ ਕੋਈ ਖਾਣ ਨੂੰ ਅਜਿਹੀ ਚੀਜ਼ ਨਹੀਂ ਦਿੱਤੀ, ਅਤੇ ਖੋਤਾ ਸਾਰਾ ਦਿਨ ਬੋਝ ਚੁੱਕਦਾ, ਉਸ ਉੱਤੇ ਤਾਂ ਮਾਲਕ ਦੀ ਖਾਸ ਹੀ ਮਿਹਰਬਾਨੀ ਹੈ। ਬੱਕਰਾ ਜਿਹੜਾ ਸੀ ਅੰਦਰੋਂ ਅੰਦਰੀ ਈਰਖਾ ਦੀ ਅੱਗ ਵਿੱਚ ਸੜਨ ਲੱਗਾ। ਬੱਕਰੇ ਨੇ ਸੋਚਿਆ ਕਿ ਕਿਉਂ ਨਾ ਖੋਤੇ ਨੂੰ ਮਾਲਕ ਦੀਆਂ ਨਜ਼ਰਾਂ ਵਿੱਚ ਗਿਰਾਇਆ ਜਾਵੇ, ਤਾਂ ਜੋ ਉਸ ਖੋਤੇ ਦੀ ਥਾਂ ਇੱਜ਼ਤ ਪ੍ਰਾਪਤ ਕਰ ਸਕਾਂ। ਇੱਕ ਦਿਨ ਬੱਕਰੇ ਨੇ ਖੋਤੇ ਨੂੰ ਕਿਹਾ, "ਭਰਾ, ਮੈਨੂੰ ਤਾਂ ਨਾ ਮਾਲਕ ਦੀ ਕਿਰਪਾ ਉੱਤੇ ਹਾਸਾ ਆਉਂਦਾ। ਮੈਨੂੰ ਤਾਂ ਖੁੱਲ੍ਹਾ ਛੱਡਿਆ ਹੋਇਆ, ਜਿੱਥੇ ਮਰਜ਼ੀ ਜਾਵਾਂ, ਜਿਵੇਂ ਮਰਜ਼ੀ ਖੇਡਾਂ, ਖੁੱਲ੍ਹਾ ਤੁਰਿਆ ਫਿਰਦਾ। ਅਤੇ ਪਰ ਤੂੰ ਫੋਕਟ ਵਿੱਚ ਹੀ ਨਾ ਮਾਲਕ ਲਈ ਮਿਹਨਤ ਕਰਦਾ, ਉਹ ਤਾਂ ਤੇਰੀ ਪਿੱਠ ਉੱਤੇ ਭਾਰ ਲੱਦ ਕੇ ਹਰ ਥਾਂ ਲੈ ਜਾਂਦਾ।" ਖੋਤਾ ਥੋੜ੍ਹਾ ਉਦਾਸ ਹੋਇਆ ਅਤੇ ਬੋਲਿਆ, "ਭਰਾ, ਮੈਨੂੰ ਵੀ ਮਾੜਾ ਲੱਗਦਾ, ਪਰ ਮੈਂ ਕੀ ਕਰ ਸਕਦਾ? ਇਹ ਤਾਂ ਮੇਰਾ ਕੰਮ ਹੈ।" ਖੋਤਾ ਸਿੱਧਾ ਸਾਦਾ ਅਤੇ ਭੋਲਾ ਸੀ। ਬੱਕਰੇ ਨੇ ਬੜੀ ਚਲਾਕੀ ਨਾਲ ਕਿਹਾ, "ਇੱਕ ਉਪਾਅ ਹੈ। ਤੂੰ ਇੱਕ ਦਿਨ ਬਿਮਾਰ ਹੋਣ ਦਾ ਬਹਾਨਾ ਕਰ ਲੈ, ਕਿਸੇ ਖੱਡ ਵਿੱਚ ਡਿੱਗ ਜਾ, ਫਿਰ ਆਰਾਮ ਨਾਲ ਕੁਝ ਦਿਨ ਖਾ ਪੀ ਕੇ ਲੰਘਾ ਲੈ ਅਤੇ ਮਾਲਕ ਨੂੰ ਤਾਂ ਇੰਝ ਲੱਗੂਗਾ ਕਿ ਹੁਣ ਤੂੰ ਕਮਜ਼ੋਰ ਹੋ ਗਿਆ।" ਖੋਤਾ ਸਿੱਧਾ ਸਾਦਾ ਸੀ, ਉਸਨੇ ਬੱਕਰੇ ਦੀ ਗੱਲ 'ਤੇ ਵਿਸ਼ਵਾਸ ਕਰ ਲਿਆ।
ਅਗਲੇ ਦਿਨ ਉਹ ਯੋਜਨਾ ਮੁਤਾਬਕ ਖੁਦ ਨੂੰ ਖੱਡ ਵਿੱਚ ਸੁੱਟ ਲਿਆ ਤੇ ਹੋਇਆ ਕੀ, ਉਸ ਦੇ ਸੱਚੀ ਮੁੱਚੀ ਸੱਟ ਲੱਗ ਗਈ। ਜ਼ੋਰ-ਜ਼ੋਰ ਦੀ ਚੀਕਣ ਲੱਗਾ। ਉਸ ਦੇ ਜਿਹੜੀ ਸੀ ਮਾਲਕ ਘਬਰਾਇਆ ਹੋਇਆ ਭੱਜਾ ਆਇਆ ਤੇ ਜਦੋਂ ਉਸ ਨੂੰ ਪਤਾ ਲੱਗਾ ਤੇ ਉਸ ਨੇ ਪਸ਼ੂਆਂ ਵਾਲੇ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਖੋਤੇ ਨੂੰ ਵੇਖ ਕੇ ਕਿਹਾ ਕਿ ਬਹੁਤ ਗੰਭੀਰ ਚੋਟ ਹੈ, ਇਸ ਨੂੰ ਕੁਝ ਦਿਨਾਂ ਦਾ ਆਰਾਮ ਲਾਜ਼ਮੀ ਹੈ। ਨਾਲ ਹੀ ਇਸ ਦੇ ਜ਼ਖਮਾਂ 'ਤੇ ਬੱਕਰੇ ਦੀ ਚਰਬੀ ਨਾਲ ਮਾਲਿਸ਼ ਕਰਨੀ ਪਵੇਗੀ, ਤਦ ਇਹ ਠੀਕ ਹੋ ਸਕਦਾ। ਹੁਣ ਕਿਸਾਨ ਕੋਲ ਹੋਰ ਕੋਈ ਚੋਣ ਨਹੀਂ ਸੀ। ਜਿਵੇਂ ਹੀ ਉਸਨੇ ਬੱਕਰੇ ਵੱਲ ਵੇਖਿਆ, ਛੁਰੀ ਚੁੱਕੀ ਤੇ ਬੱਕਰੇ ਦੇ ਤਾਂ ਹੋਸ਼ ਉੱਡ ਗਏ। ਉਹ ਡਰ ਕੇ ਰੋਣ ਲੱਗ ਪਿਆ। ਕਹਿਣ ਲੱਗਾ, ਮੈਂ ਤਾਂ ਸਿਰਫ ਚਲਾਕੀ ਕੀਤੀ ਸੀ ਕਿ ਸੋਚਿਆ ਸੀ ਖੋਤੇ ਨੂੰ ਮੁਸੀਬਤ ਵਿੱਚ ਪਾ ਕੇ ਮੈਂ ਖੁਦ ਲਾਭ ਲਊਂਗਾ, ਪਰ ਹੁਣ ਤਾਂ ਆਪ ਹੀ ਫਸ ਗਿਆ। ਬੱਕਰੇ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਹ ਵਾਰੀ-ਵਾਰੀ ਪਛਤਾ ਰਿਹਾ ਸੀ, ਹਾਏ ਮੇਰੀ ਅਕਲ ਨੂੰ ਕੀ ਅੱਗ ਲੱਗ ਗਈ ਸੀ। ਕਿਸਾਨ ਨੇ ਬੱਕਰੇ ਨੂੰ ਕੱਟਿਆ ਤੇ ਉਸ ਦੀ ਚਰਬੀ ਨਾਲ ਖੋਤੇ ਦੇ ਜ਼ਖਮਾਂ ਦੀ ਮਾਲਿਸ਼ ਕਰਨੀ ਸ਼ੁਰੂ ਕਰ ਦਿੱਤੀ। ਤਾਂ ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਸਿੱਖਿਆ ਕੀ ਮਿਲਦੀ ਹੈ? ਸਿੱਖਿਆ ਇਹ ਮਿਲਦੀ ਹੈ ਕਿ ਜੋ ਦੂਜਿਆਂ ਲਈ ਚਾਲ ਚੱਲਦਾ ਨਾ, ਉਹ ਆਪ ਹੀ ਉਸ ਚਾਲ ਵਿੱਚ ਫਸ ਜਾਂਦਾ। ਈਰਖਾ ਤੇ ਛਲ ਦਾ ਨਤੀਜਾ ਹਮੇਸ਼ਾ ਮਾੜਾ ਹੁੰਦਾ। ਦੂਜਿਆਂ ਦੀ ਸਫਲਤਾ ਜਾਂ ਇੱਜ਼ਤ ਵੇਖ ਕੇ ਈਰਖਾ ਨਹੀਂ ਕਰਨੀ ਚਾਹੀਦੀ, ਬਲਕਿ ਖੁਦ ਮਿਹਨਤ ਕਰਕੇ ਅੱਗੇ ਵਧਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਧੰਨਵਾਦ ਦੋਸਤੋ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ।